ਹਾਂਜੀ, ਇੱਕ ਇਹ ਬਹੁਤ ਸੋਹਣਾ ਆਰਟੀਕਲ ਲੈ ਕੇ ਆਏ ਜੀ, ਜਾਰਜਟ ਦੇ ਵਿੱਚ ਹੈ, ਬਹੁਤ ਸੋਹਣਾ ਡਿਜੀਟਲ ਦੇ ਵਿੱਚ ਹੈ ਜੀ। ਇਹ ਜਾਰਜਟ ਪੰਜ ਮੀਟਰ ਸੂਟ ਹੈ, ਨਾਲ ਵਰਕ ਆਊ। ਦੇਖੋ ਜੀ, ਬਹੁਤ ਸੋਹਣਾ ਵਰਕ ਹੈ, ਬੁਟੀਕ ਦੇ ਉੱਪਰ ਵਰਕ ਹੈ ਸਾਰਾ ਜੀ ਇਹ ਜਾਰਜਟ ਦਾ। ਔਰ ਨਾਲ ਦੁਪੱਟਾ ਆਊਗਾ ਜੀ ਟਾਈ ਐਂਡ ਡਾਈ ਦਾ, ਮਸਲੀਨ ਪਿਓਰ ਦਾ ਜੀ, ਪਿਓਰ ਦਾ ਦੁਪੱਟਾ ਆਊਗਾ ਜੀ। ਵਰਕ ਇਹਦੇ ਦੁਪੱਟੇ ਦੇ ਉੱਪਰ ਦੇਖੋ ਜੀ, ਕਲਰ ਬਹੁਤ ਸੋਹਣੇ ਆਏ ਨੇ, ਜਿਵੇਂ ਰੈੱਡ ਕਲਰ ਹੈ ਇਹਦੇ ਵਿੱਚ। ਇਹ ਨੈਕਸਟ ਆਊਗਾ ਦੇਖੋ ਜੀ, ਬਹੁਤ ਸੋਹਣਾ ਰਾਇਲ ਬਲੂ ਕਲਰ। ਬਹੁਤ ਪਿਆਰੇ ਪਿਆਰੇ ਕਲਰ ਨੇ ਜੀ। ਲਓ ਜੀ, ਤੁਸੀਂ ਕਲਰ ਦੇਖੀ ਚੱਲੋ, ਬੁੱਕ ਕਰੀ ਚੱਲੋ, ਸਕਰੀਨਸ਼ਾਟ WhatsApp ਤੇ ਆਰਡਰ ਪਲੇਸ ਕਰ ਦਿਓ ਜੀ। ਲਓ ਜੀ, ਬਹੁਤ ਸੋਹਣੇ ਕਲਰ ਆਏ ਨੇ, ਸਰਮੀ ਗਰਮੀ ਵਾਲਾ ਕਲਰ ਚਾਰਟ ਹੈ ਜੀ। ਲਵੈਂਡਰ ਟੋਨ ਆ ਗਿਆ ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਲਵੈਂਡਰ ਕਲਰ ਆ ਦੇਖੋ ਜੀ, ਪੰਜ ਮੀਟਰ ਸੂਟ ਹੈਗਾ, ਬਹੁਤ ਸੋਹਣਾ ਬੁਟੀਕ ਦਾ ਵਰਕ ਹੈ ਇਹਦੇ ਉੱਪਰ। ਦੁਪੱਟਾ ਦੇਖੋ ਜੀ tie and dye the with boutique the work ਹੈ। ਦੇਖੋ ਦੁਪੱਟਾ ਦੇਖੋ ਜੀ, ਪ੍ਰੋਪਰ ਦੁਪੱਟਾ ਢਾਈ ਮੀਟਰ ਦਾ ਹੋਊਗਾ ਜੀ। ਬਹੁਤ ਸੋਹਣੇ ਕਲਰ ਆਏ ਨੇ ਜੀ, ਸੱਤ ਅੱਠ ਕਲਰ ਨੇ ਇਹਦੇ ਵਿੱਚ। ਆਰਟੀਕਲ ਇੰਨਾ ਸੋਹਣਾ ਜ਼ਿਆਦਾ ਸੇਲ ਹੋ ਰਿਹਾ ਜੀ, ਬਹੁਤ ਸੋਹਣਾ ਸੇਲ ਹੋ ਰਿਹਾਗਾ। ਬਲੈਕ ਕਲਰ ਆ ਗਿਆ ਦੇਖੋ ਜੀ। ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ, ਕਲਰ ਦੇਖੋ, ਬੁੱਕ ਕਰੋ ਜਲਦੀ ਜਲਦੀ ਜੀ। ਆਰਡਰ ਪਲੇਸ WhatsApp ਤੇ ਕਰ ਦਿਓ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਕੈਸ਼ ਔਨ ਡਿਲੀਵਰੀ ਤੇ ਸੌ ਰੁਪਏ ਚਾਰਜ ਲੱਗਣਗੇ ਜੀ। ਅਗਰ ਤੁਸੀਂ ਆਨਲਾਈਨ ਪੇਮੈਂਟ ਕਰਦੇ ਹੋ ਤਾਂ ਸ਼ਿਪਿੰਗ ਫ੍ਰੀ ਹੈ ਜੀ। ਆਹ ਲਓ ਜੀ, ਗ੍ਰੀਨ ਕਲਰ ਆ ਗਿਆ ਦੇਖੋ ਜੀ, ਬੋਟਲ ਗ੍ਰੀਨ ਕਲਰ ਹੈ, ਦੁਪੱਟਾ ਪਿਓਰ ਦਾ ਜੀ। ਬਹੁਤ ਸੋਹਣੇ ਵਰਕ ਵਾਲੇ ਸੂਟ ਨੇ ਜੀ। ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ ਹੈ ਜੀ, ਇੱਕ ਹਜ਼ਾਰ ਓਨਲੀ। ਲਓ ਜੀ, ਬਹੁਤ ਸੋਹਣਾ ਦੁਪੱਟਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ, ਇੱਕ ਹਜ਼ਾਰ ਰੁਪਏ ਸੂਟ।